ਲਓ ਜੀ, ਆਪਣਾ ਫੈਨ ਆਪਾਂ ਨੂੰ ਆਇਆ ਮਿਲਣ। ਇਹ ਬਾਈ ਆਏ ਨੇ ਆਪਾਂ ਨੂੰ ਮਿਲਣ, ਛੋਟੇ ਬਾਈ ਆਪਣੇ। ਤੇ ਇਹ ਮੇਰੀ ਵੀਡੀਓ ਵੇਂਹਦਾ, ਸਾਡੇ ਦੋਧੀ ਦਾ ਮੁੰਡਾ, ਤੇ ਇਹ ਆਪਾਂ ਨੂੰ ਨਾ ਅੱਜ ਮਿਲਣ ਆਇਆ ਤੇ ਆਪਾਂ ਵੀ ਇਹਨੂੰ ਲੈ ਆਈਏ ਵਲੌਗ ਦੇ ਵਿੱਚ। ਕੀ ਨਾਮ ਹੈ ਤੇਰਾ?
ਬਿਲਾਲ।
ਦੇਸੀ ਸਟਾਈਲ ਨਾਲ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਆਲੂ, ਉਹ ਵੀ ਦੇਸੀ ਸਟਾਈਲ ਨਾਲ।
ਹਾਂ, ਦੇਸੀ ਸਟਾਈਲ।
ਬਿਸਮਿਲ੍ਲਾ ਦੀ ਬਰਕਤ ਹੈ, ਕਹਿ ਦੇ ਬਿਸਮਿਲ੍ਲਾ ਦੀ ਬਰਕਤ।
ਹਾਂ।
ਲਓ ਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅਬਰਾਰ ਦੇ ਵਲੋਗ 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਹੈ ਜੀ। ਇਹਨੂੰ ਆਖਦੇ ਹਾਂ ਤੇ ਕਰਦੇ ਹਾਂ ਅੱਜ ਦਾ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸ਼ੇਅਰ ਕਰਾਂਗੇ, ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਚਾਚਾ ਲੱਗਾ ਏ ਚੰਗਾਈ ਕਰਨ। ਇਹ ਚਾਚਾ ਕਿਉਂ ਕਰਨ ਆ? ਕਹਿ ਚਾਚਾ, ਚਾਚਾ ਬੋਲਣ ਨਹੀਂ ਡਿਆ ਅੱਜ। ਚਾਚਾ ਖੈਰ ਏ? ਆ ਚਾਚਾ। ਲਓ ਜੀ, ਚਾਚਾ ਤੇ ਅੱਜ ਇਹ ਨਾਰਾਜ਼ ਸਾਡੇ ਨਾਲ, ਕਿਉਂਕਿ ਤੂੜੀ ਲੈਣ ਇਹਨੇ ਸਾਨੂੰ ਕਿਹਾ ਸੀ ਤੇ ਅਸੀਂ ਤੂੜੀ ਲੈਣ ਨਾਲ ਟਾਈਮ ਨਾਲ ਨਹੀਂ ਗਏ, ਤੇ ਚਾਚਾ ਸਾਡੇ ਨਾਲ ਨਾਰਾਜ਼, ਅੱਜ ਬੋਲਣ ਵੀ ਨਹੀਂ ਦਿਆ। ਤੇ ਚੁੱਪ ਚਾਪ ਪੰਡ ਚੁੱਕ ਕੇ ਨਾ ਤੇ ਡੇਰੇ ਤੇ ਜਾਂਦੇ ਆ, ਤੇ ਡੇਰੇ ਤੇ ਚੱਲ ਕੇ ਵੇਖਦੇ ਆ ਚਾਚਾ ਮੂਡ ਸੈੱਟ ਕਰਦਾ ਅੱਜ ਕਿ ਨਹੀਂ। ਤੇ ਜੁੜੇ ਰਹਿਣਾ ਤੇ ਵਲੌਗ ਵੇਖਣਾ ਲਾਜ਼ਮੀ, ਚਾਚੇ ਨਾਲ ਸਵਾਦ ਆਏਗਾ ਪੂਰਾ। ਜੀ ਪਹੁੰਚ ਆਏ ਆ ਡੇਰੇ ਤੇ, ਤੇ ਚਾਚੇ ਹੋਣੀ ਸੁੱਟਣ ਦੇ ਗੋਹਾ। ਫੁੱਫੜ ਖਲੋਤਾ। ਹਾਂ, ਪਾਣੀ ਡਾਊਨ ਨੇ ਅੱਜ ਲਾਤੀ ਬਲੋਈ ਡਿਊਟੀ। ਹਾਂਜੀ, ਚਾਚੇ ਹੋਰੇ ਜਨਾਬ ਬੋਤਲ ਤੇ ਗੋਹਾ ਸੁੱਟਣ ਦੇ ਨੇ ਅੱਜ। ਬੋਤਲ ਬੰਦਾ ਕਹਿੰਦਾ ਤੁਹਾਨੂੰ ਪਵਾਂਗਾ ਤੇ ਗੋਹਾ ਸੁੱਟ ਦਿਓ। ਇਹ ਗੋਹਾ ਸੁੱਟਣ ਦੇ ਨੇ ਅੱਜ।
ਸਾਡੀ ਮਿਹਨਤ ਤੇ ਬੇਇੱਜ਼ਤੀ ਕਰਦੇ ਆ ਤੂੰ।
ਨਹੀਂ ਨਹੀਂ, ਬਲੋਕਰ ਵੀ ਤੇਰੇ ਰੰਗਾ ਹੀ ਹੋਵੇ ਬਈ।
ਹਾਂ, ਸਾਡੀ ਵੀ ਬੇਇੱਜ਼ਤੀ ਕਰਦੇ ਆ।
ਚਾਚਾ ਅਸੀਂ ਨਾ ਨਾਰਾਜ਼ ਹੁਣ ਹੋ ਗਿਆ ਰਾਜੀ ਆਪਣੇ ਨਾਲ। ਆਂਦਾ ਮੈਂ ਤੁਹਾਡੇ ਨਾਲ ਨਾਰਾਜ਼ ਨਹੀਂ ਸੀ, ਮੈਂ ਵੈਸੇ ਲੱਗਾ ਸੀ।
ਨਾਰਾਜ਼ ਤੂੰ ਕਰ ਦਿੱਤਾ ਹਾਂ ਗੱਲ ਕਹਿ ਕੇ।
ਹਾਂ,
ਅੱਗੇ ਪੈਂਪਰ ਲੱਗਾ ਅੱਜ।
ਚਾਚੇ ਨੂੰ ਕਹਿਣਾ ਫੋਸੀਆਂ ਕਰਨ ਦੀਆਂ।
ਤੂੰ ਟਿਕਟੋਕ ਵਾਲਿਆਂ ਨੂੰ ਦੱਸਣੇ ਆ ਸਾਡੇ ਬਾਰੇ।
ਟਿਕਟੋਕ ਨਹੀਂ ਪਾਈ, ਯੂਟਿਊਬ ਯੂਟਿਊਬ।
ਉਹੀ ਉਹ ਭਲਾ ਸਾਨੂੰ ਆਰਡਰ ਦੇਣ ਦਾ ਲੈਣਾ ਜੀ।
ਫੁੱਫੜ ਵੀ ਸੁਲਤਾਨ ਰਾਹੀ ਬਣਿਆ ਪੂਰਾ ਅੱਜ। ਤੇ ਚਾਚਾ ਤਾਂ ਹੋ ਗਿਆ ਰਾਜੀ ਆਪਣੇ ਨਾਲ। ਚਾਚੇ ਹੁਣ ਬੋਤਲ ਪੀਏਗਾ ਜਾ ਕੇ, ਪਾਰਟੀ ਕਰੇਗਾ। ਕਿੰਨੇ ਚ ਡੀਲ ਡਨ ਹੋਈ ਤੁਹਾਡੀ?
ਪੰਜ ਕਿਲੋ ਕੱਟਾ ਤੇ ਦੋ ਕਿਲੋ ਮੂਲੀ, ਨਾਲ ਨਾਲ ਦਸ ਨਾਨ।
ਨਹੀਂ ਯਾਰ, ਬਸ ਯਾਰ, ਬਸ ਕਰੋ, ਦਸ ਬਸ। ਫਿਰ ਵੀ ਤਿੰਨ ਸੌ ਚ?
ਅਸੀਂ ਝੂਠਾਂ ਵਾਲਾ ਪੁੱਲ ਬੰਨ ਦਿਆਂਗੇ।
ਨਹੀਂ ਨਹੀਂ ਭਾਈ, ਝੂਠ ਨਹੀਂ ਬੋਲਣਾ, ਦਸ ਸਿੱਧੀ ਗੱਲ ਕਰ।
ਹਾਂ, ਸਿੱਧੀ ਗੱਲ ਕਰ।
ਢਾਈ ਸੌ ਕਿ ਤਿੰਨ ਸੌ ਚ?
ਜੰਬੋ।
ਜਾ ਤੂੰ ਤੇ ਤਰਾਏ ਅੰਡੇ ਚਾ ਲਿਆ।
ਜੰਬੋ।
ਜੰਬੋ ਤੇ ਨਾਲ ਨਿੰਮਕੋ ਸ਼ਿਮਕੋ ਹੈ ਕੋਈ ਨਹੀਂ?
ਹਾਂਜੀ, ਵਾਧੂ ਮਾਲ।
ਅੱਛਾ ਚਲੋ, ਆਹ ਇਸ ਬੰਦੇ ਨੇ ਜਨਾਬ ਬੋਤਲ ਪਵਾਉਣੀ ਇਹਨਾਂ ਨੂੰ। ਇਹ ਤੁਰਿਆ ਫਿਰਦਾ, ਇਹ ਵੀ ਡੀਸੀ ਲੱਗਾ ਸਾਡੇ ਤੇ।
ਬੜਾ ਜਿਗਰਾ ਇਹ ਕਹਿ, ਬੜਾ ਜਿਗਰਾ ਇਹਨੇ ਬੋਤਲ ਵੀ ਪਵਾਉਣੀ।
ਹਾਂਜੀ, ਬੜਾ ਜਿਗਰਾ ਡੀਸੀ ਲੱਗਾ ਭਾਈ ਸਾਡੇ ਤੇ।
ਅੱਗੋਂ ਸੀਜ਼ਨ ਸਾਡਾ ਹੀ ਹੈ, ਇਹਨੇ ਸਾਡੇ ਕੋਲ ਬੜਾ ਕਰ।
ਆਹੋ। ਲਓ ਜੀ, ਮੱਝਾਂ ਨਹਾਉਣ ਡੀਆਂ ਨੇ। ਇਹ ਵੇਖੋ, ਪੂਰਾ ਮਾਹੌਲ ਬਣਿਆ ਜੀ। ਇਹ ਧੁੱਪ ਲੱਗੀ ਹੋਵੇ ਨਾ ਤੇ ਬੜਾ ਯਾਰ ਨਾ ਅਰਮਾਨ ਨਾਲ, ਬੜੇ ਸਕੂਨ ਨਾਲ ਨਹਾਉਂਦੀਆਂ ਨੇ। ਜੇ ਠੰਡ ਹੋਵੇ ਤੇ ਫਿਰ ਇੱਥੋਂ ਪਾਣੀ ਪੀ ਕੇ ਨਿਕਲ ਜਾਂਦੀਆਂ ਨੇ ਪਿਛਾਂਹ ਨੂੰ। ਹੁਣ ਵੇਖੋ ਨਹਾਉਂਦੀਆਂ ਨੇ, ਰਿਲੈਕਸ ਮਾਹੌਲ। ਹਾਂ, ਇਹ ਮਾਹੌਲ ਇਹਨਾਂ ਨੂੰ ਲੱਭਣਾ ਕਿੱਧਰ? ਪੂਰਾ ਚਿਲ ਮਾਹੌਲ ਬਣਾਇਆ। ਲਓ ਜੀ, ਆਪਣਾ ਫੈਨ ਆਪਾਂ ਨੂੰ ਆਇਆ ਮਿਲਣ। ਇਹ ਭਾਈ ਆਏ ਨੇ ਆਪਾਂ ਨੂੰ ਮਿਲਣ, ਛੋਟੇ ਭਾਈ ਆਪਣੇ। ਤੇ ਇਹ ਮੇਰੀ ਵੀਡੀਓ ਵੇਂਹਦਾ, ਸਾਡੇ ਦੋਧੀ ਦਾ ਮੁੰਡਾ। ਤੇ ਇਹ ਆਪਾਂ ਨੂੰ ਨਾ ਅੱਜ ਮਿਲਣ ਆਇਆ ਤੇ ਆਪਾਂ ਵੀ ਇਹਨੂੰ ਲੈ ਆਈਏ ਵਲੌਗ ਦੇ ਵਿੱਚ। ਕੀ ਨਾਮ ਹੈ ਤੇਰਾ?
ਬਿਲਾਲ। ਇਹਦਾ ਨਾਮ ਹੈਗਾ ਹੈ ਬਿਲਾਲ।
ਕਿੱਥੋਂ ਆਇਆ?
ਤੇਗੜ।
ਤੇਜਗੜ੍ਹ ਸੇ। ਆ ਭਾਈ ਆਪਾਂ ਨੂੰ ਆਇਆ ਮਿਲਣ ਅੱਜ ਤੇ ਆਪਾਂ ਇਹਦੇ ਨਾਲ ਅੱਜ ਵੀਡੀਓ ਬਣਾਉਣੀ ਆ ਜੀ। ਆਪਾਂ ਇਹਨੂੰ ਵਿਜ਼ਿਟ ਕਰਾਵਾਂਗੇ ਆਪਣੇ ਡ- ਡੰਗਰਾਂ ਡੁੰਗਰਾਂ ਦਾ ਤੇ ਇਹਨੂੰ ਵਿਖਾ ਰਹੇ ਆ ਮੱਝਾਂ ਗਾਵਾਂ। ਇਹ ਵੇਖਣ ਦਿਆ। ਵੇਖ ਲੈ ਯਾਰ ਗਾਵਾਂ ਮੱਝਾਂ, ਵੀਡੀਓ 'ਚ ਤਾਂ ਵੇਖਣਾ ਹੀ ਆ ਨਾ, ਹੁਣ ਇੱਥੇ ਅਸਲ 'ਚ ਵੇਖ। ਤੇ ਬੜੀ ਚੰਗੀ ਗੱਲ ਹੈ ਕਿ ਚਲੋ ਬੱਚੇ ਸਾਡੀ ਵੀਡੀਓ ਵੇਖ ਕੇ ਤੇ ਚਲੋ ਮਾਂ-ਬਾਪ ਨੂੰ ਜ਼ਿੱਦ ਕਰਕੇ ਪਿੰਡ ਥਾਂ ਤੇ ਆਉਂਦੇ ਤੇ ਹੈ ਨਾ। ਤੇ ਬੜੀ ਚੰਗੀ ਗੱਲ ਹੈ, ਇਸ ਗੱਲ ਨੂੰ ਅਸੀਂ ਅਚੀਵਮੈਂਟ ਮੰਨਦੇ ਹਾਂ ਕਿ ਚਲੋ ਬੱਚੇ ਜ਼ਿੱਦ ਕਰਕੇ ਚਲੋ ਪਿੰਡ ਵੇਖਣ ਤੇ ਆਉਂਦੇ ਆ ਨਾ, ਆਪਣਾ ਜਿਹੜਾ ਵਿਰਸਾ ਹੈ ਉਹ ਸਾਰਾ ਕੁਝ ਵੇਖਣ ਆਉਣਗੇ ਲਾਜ਼ਮੀ।
ਆਪ ਹੀ ਜਿੱਦ ਕਰਕੇ ਤੇਰੇ ਬੁਲਾ।
ਜੀ ਚਾਚੇ ਦਾ ਫੈਨ ਆਇਆ ਉਹਨੂੰ ਮਿਲਣ ਨਾਲੇ ਤੇ ਚਾਚੇ ਕੋਲ ਬਹਿ ਕੇ।
ਆ ਕਿੱਥੇ ਇੱਕ
ਓਏ ਉਹ ਗਈ ਕਾਂਡੇ ਐਵੇਂ ਬੋਲਣਾ ਜਾਸਤੀ ਨਹੀਂ ਕਰਨੀ ਯਾਰ, ਬਹਿ ਜਾ, ਬਹਿ ਬਹਿ, ਕਰੋ ਇੱਥੇ ਗੱਲਾਂ ਬਾਤਾਂ ਕਰੋ ਯਾਰ।
ਨਹੀਂ ਆ ਨਹੀਂ ਚਾਚਾ, ਬੱਚਾ ਬਹਿ ਕੋਲ, ਬਹਿ ਫੈਨ ਦੇ ਕੋਲ, ਗੱਲਾਂ ਗੁੱਲਾਂ ਬਾਤਾਂ ਕਰੋ।
ਫੈਨ ਇਹ ਇੱਥੇ ਬੈ ਇੱਥੇ।
ਲਓ ਜੀ, ਫੈਨ ਆਪਣਾ ਬਹਿ ਗਿਆ ਚਾਚੇ ਕੋਲ ਤੇ ਚਾਚੇ ਦੀ ਵੀਡੀਓ ਬੜੇ ਸ਼ੌਂਕ ਨਾਲ ਵੇਂਹਦਾ ਏ।
ਫੈਨ ਨੂੰ ਬੋਤਲ ਨਹੀਂ ਪਿਆਣੀ? ਕਿਉਂ ਹੈ, ਕਿਉਂ ਹੈ?
ਆ ਕੀ ਹੈ?
ਯਾਰ ਬੱਚੇ ਨਾਲ ਪਿਆਰ ਨਾਲ ਵੀਡੀਓ ਬਣਨ ਦੀ ਹੈ ਬੱਚਾ।
ਤੇ ਬੱਚਾ ਹੀ ਹੈ।
ਹਾਂਜੀ, ਬੜੀ ਜ਼ਿੱਦ ਕਰਕੇ ਇਹ ਆਪਣੇ ਕੋਲ ਵੀਡੀਓ ਬਣਾਉਣ ਆਇਆ।
ਵੀਡੀਓ ਬਣਵਾਉਣ ਆਇਆ।
ਇੰਨੀ ਦੂਰੋਂ ਆਇਆ ਤਾਂ ਬੋਤਲ ਵੀ ਨਹੀਂ ਪੁੱਛੀ ਉਹਨੂੰ।
ਹਾਂ
ਐਤਵਾਰ ਹੈ ਤੇ ਬੋਤਲ ਲਈ ਆਵੋ, ਆਪਿਆ ਪੁੱਤਰ ਆਏ ਜੀ ਨੇ।
ਲੈ ਵੇ ਤੇ ਤੈਨੂੰ ਮਿਲਣਾ ਹੈ।
ਭਾਜੀ, ਕੱਲ੍ਹ ਉਹਨੇ ਬੋਤਲਾਂ ਪਵਾਈਆਂ, ਤੁਸੀਂ ਕਦਰ ਪੀਤੀਆਂ? ਪੀਤੀ ਮੈਂ ਨਾ
ਪੀਤੀ ਹੈ ਭਾਈ ਇਹ ਬੋਤਲ।
ਪੀਤੀ ਬੋਤਲ ਤੁਸੀਂ? ਸਪੈਸ਼ਲ ਲੈ ਕੇ ਆਇਆ ਬਈ ਚਾਚੇ ਨਾਲ ਪਿਆਰ ਬੱਚੇ ਦਾ।
ਹੂੰ।
ਤੇ
ਉਹ ਹਲੇ ਕੱਚੀ ਅੱਗ,
ਨਹੀਂ ਨਹੀਂ ਯਾ ਬਾਬੂ ਤੰਬਾਕੂ ਮਾਲ।
ਉਹ ਨਹੀਂ ਕੱਚੀ ਅੱਗ।
ਹੁਣ ਨਹੀਂ ਮੂਲੀਆਂ ਤੇ ਗੰਨੇ ਗੋਂਗਲੂ
ਗੋਂਗਲੂ।
ਗੋਂਗਲੂ ਖਾਣੇ।
ਚਲਾ ਤੈਨੂੰ ਗੋਂਗਲੂ ਖਵਾ ਕੇ।
ਚਲੋ ਯਾਰ ਜਾਓ।
ਚਲੋ ਜੀ ਆਜੋ, ਫੈਨ ਨੂੰ ਅਸੀਂ ਚੱਲੇ ਆ ਜੀ ਗੋਂਗਲੂ ਮੂਲੀਆਂ ਖਵਾਉਣ। ਬੱਚਾ ਆਪਣੇ ਕੋਲ ਆਇਆ ਤੇ ਪੂਰਾ ਆਪਣਾ ਕਲਚਰ ਵਿਖਾਵਾਂਗੇ ਭਾਈ ਇਹਨੂੰ।
ਹੱਥ ਵਿੱਚੋਂ ਕੱਢ ਦੇ ਤੇਰਾ ਕੱਢ ਕੇ ਲੱਭੀ। ਇਹ ਕਿੱਧਰ ਗਿਆ ਪਾਪਾ ਤੇਰਾ?
ਜਨਾਬ ਪਾਪਾ ਇਹਦਾ ਇਹਨੂੰ ਛੱਡ ਕੇ ਚਲੇ ਗਿਆ, ਕਹਿੰਦਾ ਯਾਰ ਵੀਡੀਓ ਤੁਸੀਂ ਬਣਵਾਓ।
ਉਹਨੇ ਆਖਿਆ ਵੀ ਦੋ ਦਾਪੇ ਲੈ ਲਓ।
ਹਾਂ ਲਓ ਜੀ, ਪਹੁੰਚ ਆਏ ਆ ਗੋਂਗਲੂ ਮੂਲੀਆਂ ਖਾਣ। ਤੇ ਫੈਨ ਆਪਣਾ ਵੀ ਛੋਟਾ ਬੱਚਾ ਜਿਹੜਾ ਇਹ ਵੀ ਆਇਆ, ਕਹਿੰਦਾ ਮੈਂ ਗੋਂਗਲੂ ਮੂਲੀਆਂ ਖਾਣੀਆਂ ਤੁਹਾਡੇ ਕੋਲ, ਤੇ ਇਹਨੂੰ ਹੁਣ ਖਵਾਵਾਂਗੇ ਗੋਂਗਲੂ ਤੇ ਮੂਲੀਆਂ। ਫੁੱਟੋ ਯਾਰ, ਖਾਣਾ ਖੁਣਾ ਮੈਨੂੰ ਖਵਾਤਾ ਤੇ ਹੁਣ ਗੋ- ਗੋਂਗਲੂ ਮੂਲੀਆਂ ਲੱਭ ਦਿੰਨੇ ਇਹਨੂੰ। ਚਾਚਾ ਲੱਭਣ ਡਿਆ।
ਆ ਫੜ, ਏਡੇ ਏਡੇ ਹੀ ਨੇ ਆ ਤੇਰੇ ਤੇਰੇ ਜਿੱਡੇ।
ਛੋਟੇ ਛੋਟੇ ਗੋਂਗਲੂ ਦੇ ਧਾ ਉਧਰ ਧਾ।
ਉਹ ਤੇਰੇ ਤੇਰੇ ਜਿੱਡੇ ਨੇ। ਆਇਆ ਆਇਆ।
ਤੇ
ਤੇ ਦੁੱਖੀ ਦੇ ਨਾਲ ਦੀ ਸਾਰੇ ਪੱਟ ਲਏ।
ਚਲੋ ਯਾਰ, ਬੰਦਾ ਚਲੋ ਜ਼ਿੱਦ ਕੀਤੀ ਬੱਚੇ ਨੇ, ਆਇਆ ਮਿਲਣ ਆਪਾਂ ਨੂੰ ਤੇ ਆਪਣਾ ਮਾਹੌਲ ਵੇਖੇਗਾ ਤੇ ਖੁਸ਼ ਹੋਏਗਾ, ਉਹਨੂੰ ਪਤਾ ਲੱਗੇਗਾ ਕਿ ਪਿੰਡ ਦੇ ਵਿੱਚ ਆਹ ਚੀਜ਼ ਹੁੰਦੀ ਆ।
ये देखो मूली है। ये ला, आ मूली तेरे वास्ते ही।
ਹਾਲਾਂਕਿ ਕਈਆਂ ਸ਼ਹਿਰ ਦੇ ਬੱਚਿਆਂ ਨੂੰ ਨਹੀਂ ਪਤਾ ਗੋਂਗਲੂ ਕੀ ਹੁੰਦਾ, ਮੂਲੀ ਕੀ ਹੁੰਦਾ। ਤੇ ਚਲੋ ਫਿਰ ਵੀ ਆਪਣੇ ਕੋਲ ਆਇਆ, ਚਲੋ ਪਤਾ ਤਾਂ ਲੱਗੇਗਾ ਨਾ ਬਾਅਦ ਚ ਇਹਨੂੰ।
आ देखो मूली आ गई है। आ मूली
ਮੇਰਾ ਤਾਂ ਫੈਨ ਹੈ ਹੀ ਆ, ਚਾਚੇ ਦਾ ਫੈਨ ਫੈਨ ਹੈ ਪੂਰਾ, ਤੇ ਚਾਚਾ ਵੀ ਪੂਰੀ ਸੇਵਾ ਕਰਨ ਦਿਆ। ਭਾਈ ਅੱਜ ਦਾ ਵਲੌਗ ਭਾਈ ਤੇਰੇ ਨਾਲ ਹੈ, ਬਿਲਕੁਲ ਤੇਰੇ ਨਾਲ ਹੀ
ਮੈਂ ਵੀ ਏਡੇ ਏਡੇ।
ਵੇ ਗੋਂਗਲੂ ਆਵੇਂ ਓਡਾ ਓਡਾ ਪਏ।
ਸਪੈਸ਼ਲ।
ਆ ਵੇਖੋ ਗੋਂਗਲੂ ਓਡਾ ਓਡਾ ਪਿਆ।
ਫੈਨ ਨੂੰ ਤਾਂ ਭਾਈ ਚਾਚਾ ਪੂਰਾ ਪ੍ਰੋਟੋਕੋਲ ਦੇ ਦਿੰਦਾ ਫੈਨ ਨੂੰ। ਵੇਖੋ ਮਾਸ਼ਾਅੱਲਾ ਗੋਂਗਲੂ।
ਆ ਵੇਖੋ, ਮੈਂ ਕੈਚ ਕੀਤਾ ਤੇ ਆ ਗੋਂਗਲੂ ਹੈਗਾ, ਦੇਖ ਲਓ ਗੌਰ ਨਾਲ। ਖਾਣਾ ਪੇ ਤੇਰੇ।
ਖਾ ਯਾਰ ਬਲਾਲ, ਰੱਜ ਕੇ ਖਾਓ।
ਲੈ ਪੁੱਤਰ ਬਲਾਲ, ਇੰਨੇ ਕੁ ਖਾ ਲੈ।
ਹਾਂ ਜੀ, ਹਾਂ ਜੀ, ਖਾਏਗਾ।
ਤੁਸੀਂ ਸ਼ਹਿਰੀ ਬੰਦੇ ਜੇ, ਇਹ ਨਾ ਪਏ ਤੁਹਾਡਾ ਮਿਹਦਾ ਖਰਾਬ ਹੋ ਜਾਵੇ।
ਨਹੀਂ ਭਾਈ ਹੁੰਦਾ ਮੇਦਾ ਖਰਾਬ, ਅਸਲ ਜੜ੍ਹਾਂ ਤੇ ਪਿੰਡਾਂ ਵਾਲੀਆਂ ਹੀ ਨੇ ਨਾ। ਲਓ ਜੀ, ਗੋਂਗਲੂ ਇਹਨੇ ਤੋੜਤੇ ਨੇ, ਆਪੇ ਖਾਏਗਾ ਹੁਣ।
ਚਲੋ।
ਆ ਮੂਲੀਆਂ ਵੀ। ਚੱਲ ਆ ਜਾਓ, ਆਪਾਂ ਚੱਲਦੇ ਹਾਂ ਡੇਰੇ ਤੇ, ਆ ਜਾਓ।
ਆ ਭਾਈ ਮੈਨੂੰ।
ਲਓ ਜੀ, ਗੋਂਗਲੂ ਮੂਲੀਆਂ ਲਈਆਂ ਸੀ ਤੋੜ ਤੇ ਹੁਣ ਫੈਨ ਦੇ ਨਾਲ ਬਹਿਨੇ ਆ, ਗੱਪਸ਼ਪ ਲਾਉਂਦੇ ਆ।
ਤੈਨੂੰ ਅਜ਼ਾਨ ਕਿ ਨਹੀਂ?
ਲਓ ਜੀ, ਫੈਨ ਕਹਿੰਦਾ ਮੈਂ ਟਰੈਕਟਰ ਤੇ ਵੀਡੀਓ ਬਣਾਵਾਂਗਾ।
ਖੋਜਾ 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 ਖੋਜਾ, ਇਹਨੂੰ ਸਟਾਰਟ ਕਰਕੇ ਦੇਖ ਲਈਏ।
ਅੱਛਾ, ਇਹ ਮੋ ਚਲੋ ਬੰਦ ਕਰ ਦੇ,
ਲਓ ਜੀ, ਫੈਨ ਭਾਈ ਪੂਰਾ ਡਰਾਈਵਰ ਬਣਿਆ, ਕਹਿੰਦਾ ਮੈਂ ਵੀਡੀਓ ਬਣਵਾਣੀ ਆ।
ਓ ਬੰਦ ਕਰ ਦੇ।
ਬਾਏ ਬਾਏ ਵੀ ਕਰ ਦਿਓ। ਹਾਂ ਬਾਏ, ਚੱਲ ਬਾ। ਲਓ ਜੀ, ਫੁੱਫੜ ਨਾਲ ਲੱਗ ਗਈਆਂ ਰੌਣਕਾਂ।
ਮੈਂ ਚਾ ਕੇ ਚੱਲ ਚਲੋ। ਤੈਨੂੰ ਹੁੱਕਾ ਪਿਆ ਵਾ।
ਨਾ ਕਰ, ਐਵੇਂ ਕਿਤੇ ਜਾਂਦਾ ਹੀ ਏ।
ਚਾਚਾ ਕਰਨ ਦਾ ਤੰਗ ਫੁੱਫੜ ਨੂੰ।
ਅਸੀਂ ਭੁੰਨਣ ਲੱਗੇ ਹਾਂ ਜੀ ਆਲੂ।
ਹੂੰ।
ਨਾ ਭੁੰਨੇ, ਨਾ ਭੁੰਨੇ,
ਸਾਡਾ ਲਵਣ ਗਿਆ ਆਲੂ। ਨਹੀਂ, ਅੱਜ ਭੁੰਨ ਕੇ ਵਿਖਾਣੇ ਨੇ।
ਉਹ ਪਰਚਾ ਹੋ ਜਾਣਾ ਈ, ਨਾ ਭੁੰਨੇ।
ਫੁੱਫੜ।
ਓਏ ਏਦਾਂ ਸਿੱਧਾ ਹੋ।
ਫਿਰ ਦਾਇਆ ਕੀ ਬਸ ਕੀ ਅੱਬੀ ਰੱਖ।
ਕੀ ਤੁਹਾਨੂੰ ਲੜਾਉਣਾ ਹੈ?
ਆ ਜਾ ਕੇ ਸੁਣਾਵਣੀ ਹੈ।
ਲਓ ਜੀ, ਕੀ ਸ਼ੈ
ਆ ਯਾਰ, ਖੁਸ਼ਬੂ ਹੈ। ਇਹ ਤੂੰ ਦੱਸਣਾ ਵੀ ਸ਼ਾਇ ਕੀ ਹੈ।
ਕਿਸ ਸ਼ੈ ਦੀ ਖੁਸ਼ਬੂ ਦੇਣਗੇ?
ਨਹੀਂ ਜੀ, ਪਤਾ ਨਹੀਂ ਕੀ, ਕੋਈ ਮੈਨੂੰ ਕੋਈ ਇਲਮ ਨਹੀਂ।
ਤੂੰ ਦੱਸਣਾ ਵੀ ਇਹ ਸ਼ਾਇ ਕੀ।
ਯਾਰ ਖਲੋ ਤੇ ਜਾ, ਤੂੰ ਸੁਣ ਕੇ ਦੱਸਣਾ ਮੁੜ ਮੈਂ ਤੇਰੇ ਅੱਗੇ।
ਯਾਰ ਮੇਰੇ ਨਾਲ ਗੱਲ, ਤੂੰ ਫੁੱਫੜ ਨੂੰ ਹੁਕਮ ਕਾਹਦਾ ਦੇਣਾ?
ਚੋਣੀਆਂ ਮੱਝਾਂ।
ਫੁੱਫੜ ਆਪਣੇ ਕੋਲ ਪ੍ਰਾਹੁਣਾ ਤੇ ਤੂੰ ਹੁਕਮ ਦੇਈ ਜਾਂਦੇ ਆ।
ਮੈਂ ਪਾਣੀ ਪਿਆ, ਉਹਨੇ ਗਾਵਾਂ ਪਾਣੀ ਪਿਆ।
ਭਾਈ ਫੈਨ ਸਾਡਾ ਨਾ ਮਸਰੂਫ ਹੈ, ਮੁੰਡੇ ਕੋ ਬਣਵਾ ਰਿਹਾ ਗੁੱਡੀ ਸਪੈਸ਼ਲ। ਆਂਦਾ ਮੈਨੂੰ ਗੁੱਡੀ ਬਣਾ ਕੇ ਦਿਓ। ਕਿਉਂ ਫੈਨ, ਅੱਜ ਗੁੱਡੀ ਉਡਾਉਣੀ ਹੂੰ? ਤੂੰ ਲਾਲ ਪੀਲਾ ਕਾਤੋਂ ਹੋ ਗਿਆ ਹੈਂ?
ਗੁੱਡੀ ਨਹੀਂ ਉਡਾਉਣ ਦੇਂਦੇ।
ਨਹੀਂ ਯਾਰ, ਆਹ ਤਾਂ ਕੰਮ ਨਾ ਨਾ ਕਰਨ, ਥੱਲੇ ਸਿਰ ਫੜ ਕੇ ਨਾ ਨਾ ਬਹਿ। ਬੰਦਾ ਭਾਈ ਜੇਬਾਂ ਦੇ ਵਿੱਚ ਕੋਈ ਸ਼ੈ ਲੈ ਕੇ ਆਇਆ। ਕੀ ਲੈ ਕੇ ਆਇਆ?
ਓਏ, ਆ ਕੀ ਹੈ ਯਾਰ?
ਵਿਖਾਈ।
ਕੀ ਹੈ?
ਵਾਹ ਬਈ ਵਾਹ ਬਈ ਵਾਹ,
ਆਲੂ ਚੋਰੀ ਗੱਲ ਜਿਹਨੇ
ਮੈਂ ਚੋਰੀ ਲਿਆ,
ਬੰਦਾ ਆਲੂ ਚੋਰੀ ਕਰਕੇ ਆਇਆ ਚਾਚਾ।
ਆ ਆਲੂ ਚੋਰ ਹੈ।
ਮੈਂ ਨੰਨੇ ਕੂੜੂ ਲਿਆ।
ਓਏ ਆਲੂ ਆਲੂ ਚੋਰ ਹੈ।
ਨਾਨੇ ਕੋਲੋਂ ਨਹੀਂ ਲਿਆ। ਹੋਰ ਕੱਢ, ਸਾਰੀ ਕੱਢ,
ਹੋਰ ਕੱਢ
ਹੋਰ ਕੱਢ ਆਲੂ,
ਮੇਰਾ ਉਸ ਈਮਾਨ
ਕੱਢ
ਕੱਢ ਜਿੰਨਾ ਵੀ ਮਾਲ
ਤੇਰਾ।
ਕੱਢ ਕੱਢ ਕੱਢ।
ਲੈਂਦਾ।
ਆ ਚੋਰਾ, ਆ
ਉਹ
ਲਓ ਜੀ,
ਚੋਰਾ, ਆਈ ਚੋਰ।
ਹਲ।
ਲਓ ਜੀ, ਅਸੀਂ ਆਪਣੇ ਫੈਨ ਨੂੰ ਨਾ ਅੱਜ ਆਲੂ, ਆ ਜਾ ਭਾਈ ਫੈਨ,
ਕਿਲੋ ਆਲੂ ਕੱਢ ਲਿਆ।
ਆ ਆਲੂ ਫ- ਚੁਣਦੇ ਫੜੇ ਗਏ।
ਫੈਨ ਨੂੰ ਭਾਈ ਆਲੂ ਖਵਾਉਣੇ ਅਸੀਂ ਭੁੰਨ ਕੇ ਦੇਸ ਦੇਸੀ ਸਟਾਈਲ ਨਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਆਲੂ, ਉਹ ਵੀ ਦੇਸੀ ਸਟਾਈਲ ਨਾਲ।
ਹਾਂ, ਦੇਸੀ ਸਟਾਈਲ।
ਬਿਸਮਿਲ੍ਲਾ ਦੀ ਬਰਕਤ ਹੈ, ਕਹਿ ਦੇ ਬਿਸਮਿਲ੍ਲਾ ਦੀ ਬਰਕਤ। ਲਓ ਜੀ, ਆਲੂ ਭਾਈ ਦੇ ਛੱਡੇ ਦਮ। ਹਾਂ, ਅੱਜ ਆਇਆ ਅੱਬੇ ਦੇ ਨਾਲ। ਕੈਸਾ ਲੱਗਾ?
ਅੱਛਾ।
ਅੱਛਾ ਲੱਗਾ? ਵਲੌਗ ਵੇਖੇਗਾ? ਅੱਛਾ ਚਲੋ। ਲਓ ਜੀ, ਆਹ ਇਹਦਾ ਅੱਬਾ ਤੇ ਅੱਜ ਮਿਲਾਉਣ ਲਿਆਇਆ ਮੁੰਡੇ ਆਦੇ ਨੂੰ।
ਚੱਲ
ਅੱਬੇ ਆਦੇ ਕੰਮ ਵੇਖੇ ਈ?
ਆ ਵੇ ਦੁੱਧ ਡੋਲ ਤੇ।
ਇੱਧਰ ਵੇਖ, ਦੁੱਧ ਰੋਲ ਲਤਾ ਇਹਨੇ। ਇਹ ਇਹੋ ਜਿਹਾ ਕੰਮ ਕਰਦਾ ਹੀ ਇਹ।
ਜਾਣ ਲੱਗੇ ਫਿਰ ਜ਼ਰੂਰਤ ਬਣਾ ਲਈ।
ਅੱਛਾ ਲਓ ਜੀ, ਫੈਨ ਸਾਡਾ ਚੱਲਾ ਮਿਲ ਕੇ। ਹਾਂ, ਦੁਬਾਰਾ ਕਿੱਦਣ ਆਉਣਾ ਈ?
ਇਤਵਾਰ।
ਇਤਵਾਰ ਨੂੰ ਆਏਗਾ। ਕੈਸਾ ਲੱਗਾ ਅੱਜ?
ਅੱਛਾ।
ਅੱਛਾ ਲੱਗਾ? ਚਲੋ ਬਾਏ ਕਰ ਦੇ ਫਿਰ। ਚਲੋ ਜੀ। ਲਓ ਜੀ, ਆਪਾਂ ਪਹੁੰਚ ਆਏ ਪੱਠਿਆਂ ਨੂੰ ਤੇ ਵੱਢਦੇ ਆਂ ਪੱਠੇ। ਪੱਠੇ ਵੀ ਛੋਟੇ ਛੋਟੇ ਆ ਤੇ ਉਨੀ ਚਿਰ ਆਪਣੇ ਭਰਾ ਵੀ ਉਧਰ ਗਏ ਨੇ ਜਵੀ ਵੱਢਣ, ਤੇ ਉਹ ਆਉਂਦੇ ਨੇ ਤੇ ਫਿਰ ਸ਼ੁਗਲ ਮੇਲਾ ਵੀ ਲਾਉਣ ਨਾਲ ਪੱਠੇ ਵੱਢਦੇ। ਲਓ ਜੀ, ਪੱਠੇ ਪੁੱਠੇ ਲੈ ਲੱਦ
ਸਵੇਰੇ ਇੱਕ ਪੰਡ ਤੂੜੀ ਆਪਾਂ ਪਾਉਣੀ।
ਤੇ ਵਿਊ ਚੈੱਕ ਕਰੋ, ਸੂਰਜ ਗਰੂਬ ਹੋਣ ਆ, ਵਿਊ ਚੈੱਕ ਕਰੋ। ਤੇ ਇੱਥੇ ਕਰਦੇ ਹਾਂ ਵੀਡੀਓ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ 'ਚ।